র মাইক থে রক দেখো মাইক থালে করি ਤੁਹਾਡੇ ਆਪਣੇ ਪਟਿਆਲਾ ਨਿਵਾਸੀਆਂ ਵਾਸਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਹੈਗਾ ਔਰ ਅੱਜ ਤੋਹਫਾ ਨਹੀਂ ਇਕੱਲਾ ਆਉਣ ਵਾਲੇ ਭਵਿੱਖ ਦੇ ਸਮੇਂ ਵਿੱਚ ਹੋਰ ਗੱਡੀਆਂ ਵਾਸਤੇ ਰਾਹ ਖੋਲਦਾ ਹੈਗਾ ਕਿਉਂਕਿ ਲਾਈਨ ਦਾ ਦੂਰੀਕਰਨ ਹੋ ਚੁੱਕਿਆ ਵਿਜਲਈਕਰਨ ਹੋ ਚੁੱਕਿਆ ਹੈਗਾ ਔਰ ਇਸ ਪਹਿਲੀ ਵੰਦੇ ਭਾਰਤ ਸਭ ਤੋਂ ਵੱਡੀ ਪ੍ਰੀਮੀਅਮ ਟੇਨ ਹੈ ਅੱਜ ਦੇ ਇੰਦੋਸਤਾਨ ਦੀ ਉਹ ਇੱਥੇ ਚੱਲਣ ਜਾ ਰਹੀ ਹੈਗੀ ਹੈ ਮੈਂ ਸ਼ੁਕਰਗੁਜ਼ਾਰ ਆ ਸਾਰੇ ਦੋਸਤਾਂ ਮਿੱਤਰਾਂ ਦੇ ਪਟਿਆਲਾ ਨਿਵਾਸੀਆਂ ਦੇ ਤੇ ਸਾਡੀ ਸਰਕਾਰ ਦੇ ਔਰ ਖਾਸ ਤੌਰ ਤੇ ਰਵਨੀਤ ਮਿੱਟੂ ਜੀ ਦਾ ਵੀ ਜਿਨ੍ਹਾਂ ਨੇ ਇਸ ਦੌਰਾਨ ਉਹਨਾਂ ਨੇ ਹਾਲਾਂਕਿ ਜੋ ਮਨਜ਼ੂਰ ਕਰਾਈ ਸੀ ਲਾਈਨ ਤਾਂ ਮੈਂ 20 ਵਾਰ ਰੇਲ ਮੰਤਰੀ ਜੀ ਨੂੰ ਮਿਲ ਕੇ ਦੋ ਵਾਰ ਮੋਦੀ ਸਾਹਿਬ ਨੂੰ ਮਿਲ ਕੇ ਇਹ ਲਾਈਨ ਮਨਜ਼ੂਰ ਹੋਈ ਸੀਗੀ ਡਬਲ ਕਰਨ ਦਾ ਦੋਹਰਾ ਕਰਨ ਦਾ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਇੱਕ ਗੱਡੀ ਚੱਲੀ ਹੈਗੀ ਹੈ ਇਹ ਸਰਕਾਰ ਦੀ ਜੋ ਇਹ ਅਨਾਇਤ ਹੋਈ ਐ ਇਸ ਪਾਸੇ ਵੱਲੋਂ ਉਹਦੇ ਵਿੱਚ ਮਿੱਟੂ ਸਾਹਿਬ ਦਾ ਬੜਾ ਰੋਲ ਹੈਗਾ ਸਾਨੂੰ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਇਹ ਪਟਿਆਲੇ ਵਾਸਤੇ ਐ ਪਟਿਆਲ ਦੀ ਲੋਕਾਂ ਵਾਸਤੇ ਐ ਕਿਸੇ ਇੱਕ ਵੀ ਸਿਆਸੀ ਪਾਰਟੀ ਵਾਸਤੇ ਨਹੀਂ ਨਾ ਕਾਂਗਰਸ ਵਾਸਤੇ ਐ ਨਾ ਕੱਲੀ ਪਾਜਪਾ ਵਾਸਤੇ ਐ ਨਾ ਕਾਲੀਆਂ ਵਾਸਤੇ ਐ ਨਾ ਆਪ ਵਾਸਤੇ ਐ ਇਹ ਲੋਕਾਂ ਦੀ ਲੋਕਾਂ ਦੀ ਕਾਮਯਾਬੀ ਐ ਲੋਕਾਂ ਦੀ ਸਹੂਲਤ ਐ ਔਰ ਲੋਕਾਂ ਦਾ ਵਿਕਾਸ ਐ ਨਾ ਤਾਂ ਕਿੱਥੇ ਕਿੱਥੇ ਰੁਕ ਗਈ ਇਹ ਬੰਦੇ ਨਾ ਜਿਹੜੇ ਟੀਗਣਾ ਬੰਦੇ ਭਰਦੇ ਦੁੱਕੜੀ ਇਹ ਇਹ ਪਠਿੰਡਿਓ ਚੱਲੂਗੀ ਸੋਚ ਪਰ ਤੋਂ ਫਰੀਦਕੋਟ ਰੁਕੋਗੀ ਪਠਿੰਡਾ ਰੁਕੋਗੀ ਹਲਦੀ ਕੜੀ ਧੂਰੀ ਰੁਕੂਗੀ ਪਟਿਆਲੇ ਰੁਕੂਗੀ ਰਾਜਪੁਰੇ ਰੁਕਣੀ ਅੰਬਾਲਾ ਰੁਕੂਗੀ ਫਿਰ ਇਹ ਕੁਰਕhetra ਰੁਕੂ ਵੀ ਫਿਰ ਪਾਣੀਪਤ ਰੁਕੂਗੀ ਔਰ ਇਹ ਗੱਡੀ ਤਕਰੀਬਨ ਇਹ 6 ਸਵਾ 6 ਘੰਟੇ ਦਾ ਸਫ਼ਰ ਇਹ ਦਿੱਲੀ ਪਹੁੰਚ ਜੀ ਕਿੰਨੇ ਦਿਨ ਚੱਲਣੀ ਸਰ ਹਫਤੇ 6 ਦਿਨ ਚੱਲੂਗੀ ਜੀ ਬੁੱਧਵਾਰ ਨੂੰ ਚਲਾਣਾ ਕਟੜਾ ਕਹਿੰਦੇ ਟਾਈਮ ਪੁੱਛਿਆ ਕਿ ਕਿੰਨੇ ਮਿੰਟ ਰੁਕੇਗੀ ਇੱਥੇ ਜਿਹੜੀ ਸਟੇਜ ਨਹੀਂ ਦੇਖੋ ਟਾਈਮ ਜਿਹੜੀ ਸੁਪਰ ਬੱਸ ਸਟੇਨ ਹੈ ਨਾ ਨਾ ਤਾਂ ਹਰਥਾਂ ਰੁਕੀਦਾ ਸਕਦੀ ਹੈ ਨਾ ਇਹ ਦੇ ਚਲ ਚਲ ਟਾਈਮ ਟਾਈਮ 2 ਮਿੰਟ 11 11:05 ਤੇ ਆਉਗੀ 11:07 ਤੇ ਚੱਲੂਗੀ ਕਿਰਾਇਆ 950 ਰੁਪਏ ਹੈ 930 ਪੈਸੇ ਡਾਕਟਰ ਸਾਹਿਬ ਜਿਹੜਾ ਜੰਡੀਗੜ ਲਿੰਕ ਇੱਥੇ ਜਖੜੀ ਹੋ ਉਹ ਜੇ ਟੈਂਟਰ ਹੋ ਜਾਣੀ ਜੇ ਅਗਲੇ ਮੈਨੂੰ ਪਤਾ ਲੱਗਿਆ ਕੱਲ ਈਲ ਮੰਤਰਾਲੇ ਤੋਂ ਕਿ ਅਗਲੇ ਮਹੀਨੇ ਉਹ ਟੈਂਟਰ ਤੱਕ ਹੋ ਜਾਣੀ ਹੈਗੀ ਐ ਐਨੀ ਤੇਜ਼ੀ ਕੰਮ ਨਾਲ ਫੜੀ ਐ ਪੰਜਾਬ ਸਰਕਾਰ ਨੂੰ ਕਿਹਾ ਗਿਆ ਉਹ ਇੱਕ ਸਾਲ ਸਹਿਯੁਕਤ ਕਰੇ ਇੱਕ ਵਿਅਕਤੀ ਇੱਕ ਅਥਾਰਟੀ ਨਿਯੁਕਤ ਕਰੇ ਜਿਹੜੀ ਜ਼ਮੀਨ ਖਰੀਦਣ ਦੀ ਪ੍ਰਕਿਰਿਆ ਉਹਨੂੰ ਤੇਜ਼ ਕਰੇ ਤਾਂ ਕਿ ਇਹ ਲਾਈਨ ਨਾ ਟੋਪ ਪ੍ਰਾਇੋਰਟੀ ਲਾਈਨ ਉਹ ਸਰਕਾਰ ਮੰਨ ਕੇ ਚੱਲ ਰਹੀ ਹੈ ਔਰ ਉਹ ਉਮੀਦ ਹੈ ਕਿ 2 ਸਾਲ ਚੋ ਪ੍ਰੋਜੈਕਟ ਪੂਰਾ ਹੋ ਕੇ ਚੱਡੀਗੜ੍ਹ ਤੇ ਜੈਪੁਰ ਬਚਾਰ ਚੱਡੀਗੜ੍ਹ ਤੇ ਗੁਜਰਾਤ ਬਚਾਰ ਰੇਲ ਗੱਡੀਆਂ ਦੌੜਨੀਆਂ ਔਰ ਪਟਿਆਲਾ ਹੋਰ ਰੌਣਕ ਬਦੂਗੀ ਹਾਂ ਜੀ ਟਾਇਲ ਹਾਂ ਜੀ ਪ੍ਰਸੰਦ ਜੀ ਹਾਂ ਜੀ ਟਾਇਲ ਜੀ ਜਾਣਾ ਤਾਂ ਚਲੇ ਜਾਓ ਸਰ ਵਾਪਸ ਨਹੀਂ ਆਣੇਗੀ ਉਹ ਦਿੱਲੀ ਜਾਏਗੀ ਦਿੱਲੀ ਹਾਂਜੀ ਹੋਰ ਮੈਂ ਤੁਹਾਡੇ ਨਾਲ ਆ ਜਾਣਾ ਸੱਸੀ ਕਾ ਮੈਂ ਤਾਂ ਮਿਸ ਕਰ ਰਿਹਾ ਤੁਹਾਨੂੰ ਬਹੁਤ ਮੈਨੂੰ ਮੈਂ ਕਿਹਾ ਤੁਹਾਨੂੰ ਮਿਸ ਕਰ ਰਿਹਾ ਬਹੁਤ ਆ ਮੁਬਾਰਕਬਾਦ ਬਹੁਤ ਪਹਿਲਾਂ ਮੈਨੂੰ ਸਪੀਕਰ ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ ਵਧਾਈ ਦੇਖ ਸਕਦੇ ਹੋ ਬਿਬਲ ਜੈਂਦਰ ਕੌਰ ਉਹ ਵੀ ਫੋਨ ਇਨ ਇਲੈਕਸ਼ਨ ਮੈਂ ਵੀ ਉਥੋਂ ਆਇਆ ਉੱਥੇ ਹੀ ਜੰਨਿਆ ਹਾਂ ਬਿਲਕੁਲ ਬੇਟਾ ਇਲੈਕਸ਼ਨ ਬਹੁਤ ਇੰਪੋਰਟੈਂਟ ਆ ਸਾਰੇ ਬਹੁਤ ਬਹੁਤ ਇਸ ਗੱਲ ਦੀ ਵਧਾਈ ਦੇਣਾ ਬੇਟਾ ਟ੍ਰੇਨ ਦੇ ਜੀ ਦੇਖੋ ਜੀ ਅੱਜ ਜਿਹੜੀ ਇੱਕ ਮਿੰਟ ਜੀ